ਕਾਹ ਉਹ ਨਾ ਭਰਾਵਾ ਬੈਂਕ ਕਾਲਾ ਮੈਂ ਕਿਹਨੂੰ ਭੱਜਲਾ ਭੱਜਲਾ ਰਹਿਣ ਦੇ ਹੁਣ ਪਾਪ ਪੰਪ ਮਾਰਨੇ ਦੀ ਗੱਲਾਂ ਚਾਹੀਆਂ ਹਾਂ ਭਾਈ ਕੀ ਹਾਲ ਚਾਲ ਹੈ ਆਪਣੀ ਬਾਈ ਕਿਸ ਤਰਹਿੰਦੀ ਆ ਆ ਫਿਰ ਦਿਓ ਫਿਰ ਕੀ ਕਰਦੇ ਹੋ ਕਿਉਂ ਟੈਂਟ ਪਿਆ ਕਿਸ ਤਰਹਿੰਦੀ ਨਹੀਂ ਭਰਾਵਾ ਤੂੰ ਭਰਨੀ ਆ ਓ ਅੱਛਾ ਰਹੀਂ ਗਈ ਹੈ ਕਿ ਕੋਈ ਹਾਂ ਕਿਸ ਤਾ ਦੱਸੋ ਵੀਰੇ ਕਦੋਂ ਭਰੂਗੇ ਓਕੇ ਤ ਮੈਂ ਕੱਲ ਨੂੰ ਭਰ ਦੂ ਬਾਣੀਆਂ ਨਾਲ ਜਾਂਦਾ ਹਿਸਾਬ ਕਰਨਾ ਅੱਜ ਕਣਕ ਸੁਖਣਾ ਬਹੁਤ ਹੋਈ ਹੈ ਕੋਈ ਗੱਲ ਨਹੀਂ ਵੀਰੇ ਕੱਲ ਨੂੰ ਭਰ ਦਿਓ ਯਾਰ ਇਹ ਕੀ ਗੱਲ ਹੈ ਕੱਲ ਨੂੰ ਭਰ ਦਿਓ ਕੋਈ ਹਾਂ ਕੱਲ ਨੂੰ ਭਰਦਾ ਕੋਈ ਗੱਲ ਹੀ ਨਹੀਂ ਯਾਰ ਤੇ ਮੇਰੇ ਲੀੜੇ ਤਵਾ ਆ ਆ ਤਵਾ ਲੇ ਆਪ ਪੱਤਰਾ ਇਹਨਾਂ ਦੇ ਰੀੜੇ ਤੇ ਵਧ ਗਏ ਕਾਰਨ ਕੱਲ ਨੂੰ ਲੈ ਕੇ ਜਾਣੀ ਐ ਮੈਂ ਤਾਂ ਭਾਈ ਉੱਥੇ ਹੀ ਰਹਿਣਾ ਨੂੰ ਮਿੰਦਾ ਸਾਲ ਹੋ ਗਿਆ ਘਰੋਂ ਨਿਕਲਣ ਸਾਡਾ ਬੈਂਕ ਚੱਲੀ ਜਾਂਦਾ ਘਾਟੇ 'ਚ ਹੈ ਮੈਂ ਜਿਹਦੇ ਘਰੇ ਜਾਣਾ ਮੈਂ ਕਿਸ਼ਤ ਲੈ ਕੇ ਹਲਦਾ ਭਾਵੇਂ ਤੂੰ ਮਹੀਨਾ ਨਾ ਕਿਸ਼ਤ ਨਹੀਂ ਕੋਈ ਚੱਕਰ ਵਾਲੀ ਗੱਲ ਨਹੀਂ ਤੇ ਲੈ ਮੇਰਾ ਵੀਰ ਆਏ ਕਰ ਇੱਕ ਤਾਂ ਨਾ ਉਹਨੂੰ ਪਾਣੀ ਪਾ ਦੇ ਹੈ ਤੇ ਇੱਕ ਲੋਰ ਲਿਆ ਦੇ ਦੂਜੀ ਤੇਰੀ ਗੱਲ ਕੋਈ ਇੱਕ ਮਿੰਟ ਇੱਕ ਮਿੰਟ ਖੜਾ ਮੈਂ ਚਾਚੇ ਕੋ ਹੁਣੀ ਪੈਸੇ ਫੜ ਕੇ ਲਾ ਕੇ ਦਿੰਦਾ ਕਿੰਨੀ ਕਿਸ਼ਤ ਹੈ ਉਹ ਕਿਉਂ ਮੱਤਾ ਮਾਰਦਾ ਕੋਈ ਨਹੀਂ ਯਾਰ ਭਾਈ ਕੰਮ ਨਿਭੜੇ ਚੰਗਾ ਹੈ ਹੁਣ ਤਾਂ ਫਸਲਾ ਇਹ ਕਿੰਨੇ ਪੈਸੇ ਹੈ 2500 ਰੁਪਿਆ ਉਹ ਫੇਰ ਲਿਆ ਦੀ ਉਹ ਨਹੀਂ ਨਹੀਂ ਭਾਈ ਹੁਣੀ ਲਾ ਦਿੰਦਾ ਪੈਸਾ ਮੈਂ ਨਾ ਛੋਟੀ ਸ਼ਰਟ ਲਿਆ ਦੇ ਇੱਕ ਓਹ ਖੜ ਜਾ ਭਾਈ ਇੱਕ ਮਿੰਟ ਉਹ ਨਹੀਂ ਮੈਂ ਤੈਨੂੰ ਹੁਣੇ ਪੈਸੇ ਲਾ ਕੇ ਦਿੰਦਾ ਓਏ ਨਕਰੀ ਨਹੀਂ ਬਾਅਦੋਂ ਮੇਰਾ ਘੜਦਾ ਬੈਂਕ ਨਹੀਂ ਆ ਸਣੀ ਹੋ ਗਏ ਬੈਂਕ ਵੀ